ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਆਪਣੇ ਜੀਵਨ ਵਿੱਚ ਰੁੱਖਾਂ ਦੀ ਬਹੁਤ ਮਹੱਤਤਾ ਹੈ। ਆਪਾਂ ਡੇਲੀ ਹੀ ਆਕਸੀਜਨ ਪ੍ਰਾਪਤ ਕਰਦੇ ਹਾਂ ਰੁੱਖਾਂ ਤੋਂ, ਕਿਉਂਕਿ ਹਵਾ ਬਿਨਾਂ ਜੀਵਨ ਨਹੀਂ ਹੈ। ਆਪਾਂ ਸਾਹ ਲੈਂਦੇ ਹਾਂ, ਆਪਾਂ ਨੂੰ ਤਾਜ਼ੀ ਆਕਸੀਜਨ ਦੀ ਲੋੜ ਪੈਂਦੀ ਹੈ। ਇਸ ਲਈ ਸਾਨੂੰ ਵੱਖ ਵੱਖ ਤਰ੍ਹਾਂ ਦੇ ਰੁੱਖ ਲਾਉਣੇ ਚਾਹੀਦੇ ਹਨ, ਖੇਤਾਂ ਵਿੱਚ, ਘਰਾਂ ਵਿੱਚ ਛਾਂਦਾਰ ਰੁੱਖ, ਕਿਉਂਕਿ ਅਗਾਂਹ ਗਰਮੀ ਦਾ ਮੌਸਮ ਆ ਰਿਹਾ। ਗਰਮੀ ਦੇ ਮੌਸਮ ਵਿੱਚ ਰੁੱਖਾਂ ਦਾ ਹੋਰ ਵੀ ਜ਼ਰੂਰੀ ਆ, ਕਿਉਂਕਿ ਅੱਜ ਦੇ ਸਮੇਂ 'ਚ ਜਿਹੜੇ ਰੁੱਖ ਹੈ ਬਹੁਤ ਜ਼ਿਆਦਾ ਵੱਢੇ ਜਾ ਰਹੇ ਆ, ਪਰ ਸਾਨੂੰ ਰੁੱਖ ਕਦੇ ਵੀ ਵੱਢਣੇ ਨਹੀਂ ਚਾਹੀਦੇ, ਸਗੋਂ ਰੁੱਖਾਂ ਦੀ ਸੰਭਾਲ ਕਰਨੀ ਚਾਹੀਦੀ ਆ। ਰੁੱਖ ਨਿੰਮ, ਬਕੈਣ, ਸਫੈਦਾ, ਬੋਹੜ, ਪਿੱਪਲ ਆਦਿ ਸਾਨੂੰ ਬਾਹਰ ਲਾਉਣੇ ਚਾਹੀਦੇ ਹਨ, ਕਿਉਂਕਿ ਕਹਿੰਦੇ ਆ ਵੀ ਹਰੇਕ ਮਨੁੱਖ ਲਾਵੇ ਇੱਕ ਰੁੱਖ। ਇੱਕ ਰੁੱਖ ਦੀ ਬਹੁਤ ਮਹੱਤਤਾ ਹੈ, ਕਿਉਂਕਿ ਭਾਰਤ ਦੀ ਆਬਾਦੀ ਇੱਕ ਸੌ ਇੱਕੀ ਕਰੋੜ ਹੈ। ਜੇ ਇੱਕ ਸੌ ਇੱਕੀ ਕਰੋੜ ਰੁੱਖ ਲੱਗ ਜਾਣ ਤਾਂ ਆਕਸੀਜਨ ਦੀ ਮਾਤਰਾ ਬਹੁਤ ਵੱਧ ਜਾਏਗੀ। ਇਸ ਲਈ ਸਾਨੂੰ ਸਭ ਨੂੰ ਰੁੱਖ ਲਾਉਣੇ ਚਾਹੀਦੇ ਹਨ। ਆਓ ਸਾਡੇ ਨਾਲ ਰਵਨੀਤ ਸਿੰਘ ਆ, ਇਹਦੇ ਨਾਲ ਰੁੱਖਾਂ ਬਾਰੇ ਕੁਝ ਗੱਲਬਾਤ ਕੀਤੀ ਜਾਵੇ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿੱਦਾਂ ਆਪਣਾ ਨਵਾਂ ਟੌਪਿਕ, ਨਵਾਂ ਵਿਸ਼ਾ ਵੀ ਅੱਜ ਰੁੱਖ, ਰੁੱਖਾਂ ਬਾਰੇ ਕੀ ਮਹੱਤਵ ਹੈ। ਰੁੱਖ ਸਾਡੀ ਜ਼ਿੰਦਗੀ 'ਚ ਇੱਕ ਅਹਿਮ ਭੂਮਿਕਾ ਨਿਭਾਉਂਦੇ, ਜਿੱਦਾਂ ਆਪਣਾ ਰੋਟੀ ਪਾਣੀ, ਚਾਹ ਪੀਣਾ, ਰੁੱਖ ਤੋਂ ਬਿਨਾਂ ਆਪਣਾ ਕੁਦਰਤ ਸਭ ਤੋਂ ਪਹਿਲਾਂ ਵੀ ਰੁੱਖ ਲਾਉਣੇ ਚਾਹੀਦੇ ਆ। ਰੁੱਖ ਲਾ ਕੇ ਉਹਨਾਂ ਨੂੰ ਪਾਣੀ ਵੀ ਪਾਉਣਾ ਚਾਹੀਦਾ। ਜਿੱਦਾਂ ਪੰਜਾਂ ਦਸਾਂ ਸਾਲਾਂ ਬਾਅਦ ਉਹ ਵੱਡਾ ਰੁੱਖ ਬਣ ਜਾਂਦਾ। ਕਈ ਰੁੱਖ ਵੇਖੋ ਜਿੱਦਾਂ ਸੰਤਰਾ ਹੋ ਗਿਆ, ਕੇਲੇ, ਸੇਬ, ਅਖਰੋਟ। ਇਹ ਅਖਰੋਟ ਜਿਹੜੇ ਬਦਾਮ, ਇਹ ਜੰਮੂ ਕਸ਼ਮੀਰ 'ਚ ਪੈਦਾ ਹੁੰਦੇ ਆ। ਆਪਣੇ ਜਿੱਦਾਂ ਅਮਰੂਦ ਹੋ ਗਏ, ਅਮਰੂਦ ਚੰਗਾ ਪਾਚਨ ਪ੍ਰਣਾਲੀ ਲਈ, ਕੇਲੇ ਹੋ ਗਏ, ਸੇਬ ਹੋ ਗਏ, ਹੈ ਨਾ, ਸੰਤਰਾ ਹੋ ਗਿਆ, ਅਨਾਨਾਸ ਹੋ ਗਿਆ, ਇਹ ਸਰੀਰ ਲਈ ਖਾਵਾਂ, ਸਰੀਰ ਨੂੰ ਬੈਨੀਫਿਟ, ਸਰੀਰ ਤੰਦਰੁਸਤੀ ਲਈ, ਖੂਨ ਵਧਾਉਂਦਾ, ਪਾਚਨ ਪ੍ਰਣਾਲੀ ਤੰਦਰੁਸਤੀ, ਆਪਣਾ ਲੀਵਰ, ਗੁਰਦੇ, ਆਪਾਂ ਨੂੰ ਹਾਰਟ ਵਧੀਆ ਸਖਤ। ਕਿਉਂਕਿ ਜੇ ਆਪਾਂ ਫਲ ਫਰੂਟ ਖਾਵਾਂਗੇ, ਰੁੱਖਾਂ ਦਾ ਫਲ ਫਰੂਟ ਖਾਵਾਂਗੇ, ਆਪਾਂ ਦਵਾਈ ਤੋਂ ਦੂਰ ਰਵਾਂਗੇ, ਮੈਡੀਸਿਨ ਤੋਂ ਦੂਰ ਰਵਾਂਗੇ। ਮੈਡੀਸਿਨ ਜਿਹੜੀ ਆਪਾਂ ਨਿਮੋਸਲਾ ਪੈਰਾਸੀਟਾਮੋਲ ਖਾ ਲੈਂਦੇ ਹਾਂ, ਉਹ ਇੱਕ ਰੁਪਈਏ ਦੀ ਗੋਲੀ, ਉਹਨੇ ਸਾਰਾ ਸਰੀਰ ਆਪਣਾ ਖਰਾਬ ਕਰਦੀ ਹੈ। ਚਲੋ ਸੈੱਟ ਵੀ ਹੋ ਜਾਂਦਾ, ਪਰ ਜ਼ਿਆਦਾ ਮੈਡੀਸਿਨ ਸਰੀਰ ਲਈ ਜ਼ਿਆਦਾ ਇਫੈਕਟ ਨਹੀਂ, ਸੈੱਟ ਨਹੀਂ ਪੈਂਦੀ। ਦੂਜਾ ਰੁੱਖ ਦਾ ਇਹ ਮਤਲਬ ਵੀ ਇੱਕ ਛਾਂ ਲਈ, ਜਦੋਂ ਵੇਖੋ ਹੁਣ ਆਪਣੇ ਪਿੰਡਾਂ ਬਾਈਕਾਂ ਦੇ, ਆਪਣੇ ਪਿੰਡਾਂ ਬਾਈਕਾਂ ਸੜਕਾਂ ਦੇ ਵੇਖੋ ਕਿੱਕਰਾਂ ਕਿੰਨੀਆਂ ਹੈ ਨਾ, ਟਾਹਲੀਆਂ ਕਿੰਨੀਆਂ। ਜਦੋਂ ਹੁਣ ਆਪਾਂ ਕਈ ਵਾਰੀ ਮੋਟਰਸਾਈਕਲ ਸਾਈਡ 'ਤੇ ਸੜਕ ਥਾਣੀ ਜਾਂਦੇ, ਬੰਦਾ ਛਾਂ ਲੱਭਦਾ, ਛਾਂ ਨਾਲ ਆਕਸੀਜਨ ਦਾ ਕਿੰਨਾ ਫਾਇਦਾ ਹੁੰਦਾ ਹੈ ਨਾ। ਨਾਲ ਲੋਕੀ ਵੇਖੋ ਬਾਈਕਾਂ 'ਤੇ, ਲੋਕੀ ਬਾਈਕਾਂ 'ਤੇ ਵੇਖੋ ਛਾਂ, ਜਦੋਂ ਬੱਤੀ ਚੱਲ ਜੇ, ਕਈਆਂ ਦੇ ਇਨਵੈਟਰ ਨਹੀਂ ਹੈਗਾ, ਕਈ ਮੇਰੇ ਵਰਗੇ ਇਨਵੈਟਰਾਂ ਵਾਲੇ ਨਹੀਂ ਆ, ਉਹ ਵਧੀਆ ਛਾਂ ਨਾਲ, ਠੰਡੀ ਛਾਂ ਨਾਲ ਨੀਂਦ ਵਧੀਆ ਆ ਜਾਂਦੀ ਰੁੱਖ 'ਤੇ, ਜਿਹੜਾ ਮੇਨ ਪ੍ਰੋਸੈਸ ਇਹ ਆ। ਬਾਕੀ ਰੁੱਖਾਂ ਤੋਂ ਵੇਖੋ ਆਪਣੇ ਫਲ ਕਿੰਨੇ ਪ੍ਰਾਪਤ ਹੁੰਦੇ ਆ, ਹੈ ਨਾ, ਫਲ ਲਾਉਣੇ ਚਾਹੀਦੇ। ਉੱਦਾਂ ਵੇਖੋ ਚਾਲੀ ਚਾਲੀ ਪੰਜਾਹ ਪੰਜਾਹ ਰੁਪਈਏ ਕਿੱਲੋ ਸੇਬ ਮਿਲਦਾ ਆ, ਕੇਲੇ ਵੇਖੋ ਸੱਠ ਸੱਠ ਰੁਪਈਏ, ਹੈ ਨਾ, ਸੰਤਰੇ, ਖਰਬੂਜ ਆ, ਨਾਰੀਅਲ ਵੇਖੋ ਤਮਿਲਨਾਡੂ ਹੁੰਦਾ, ਨਾਰੀਅਲ ਦਾ ਪਾਣੀ ਪੀਣਾ ਬਹੁਤ ਆਪਣੇ ਲਈ ਸੇਫਟੀ ਆ। ਨਾਰੀਅਲ ਵੇਖੋ ਕਿੰਨਾ ਕਿੰਨਾ ਚਾਲੀ ਚਾਲੀ, ਪੰਜਾਹ ਪੰਜਾਹ, ਸੱਠ ਸੱਠ ਫੁੱਟ, ਸੌ ਸੌ ਫੁੱਟ ਤੋਂ ਨਾਰੀਅਲ ਲਾਹ ਕੇ ਵੇਖੋ ਕਿੰਨਾ ਬੈਨੀਫਿਟ ਨਾਰੀਅਲ ਦਾ, ਹੈ ਨਾ। ਇਸ ਕਰਕੇ ਰੁੱਖਾਂ ਦਾ ਬਹੁਤ ਮਹੱਤਵ ਆ। ਰੁੱਖ ਆਪਾਂ ਨੂੰ ਘਰਾਂ 'ਚ ਵੀ ਇੱਕ ਦੋ ਰੁੱਖ ਲਾਉਣੇ ਚਾਹੀਦੇ। ਵੇਖੋ ਜਿੱਦਾਂ ਪਾਰਕਾਂ 'ਚ ਲੋਕੀ ਫੁੱਲ ਲਾਉਂਦੇ ਆ ਨਾ, ਫੁੱਲ ਦੀ ਸਜਾਵਟ, ਇੱਕ ਤਾਂ ਮਹਿਕ ਆਉਂਦੀ ਆ, ਇੱਕ ਉਹਨਾਂ ਦਾ ਪਰਫਿਊਮ ਬਣਦਾ, ਹੈ ਨਾ। ਚੰਦਨ ਚੰਦਨ ਦੀ ਲੱਕੜ ਬਹੁਤ ਮਹਿੰਗੀ ਵਿਕਦੀ ਜਿਹੜੀ ਆਪਣੇ ਅਫਰੀਕਾ ਤੋਂ ਆਉਂਦੀ। ਬਾਕੀ ਰਾਣਾ ਨੂੰ ਦੱਸੋ।
ਕਿਉਂਕਿ ਅੱਜ ਕੱਲ੍ਹ ਜੋ ਗਰਮੀਆਂ ਦੇ ਮੌਸਮ ਵਿੱਚ ਰੁੱਖਾਂ ਦੀ ਘਾਟ ਕਾਰਨ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਹੈ ਸਾਹ ਲੈਣ ਦੇ ਵਿੱਚ, ਕਿਉਂਕਿ ਦਿਨੋਂ ਦਿਨ ਰੁੱਖ ਕੱਟੇ ਜਾ ਰਹੇ ਆ। ਰੁੱਖਾਂ ਦੇ ਕੱਟਣ ਨਾਲ ਆਪਣਾ ਜਿਹੜਾ ਹੈਗਾ ਇਹ ਵਾਤਾਵਰਨ ਇਹ ਖਰਾਬ ਹੋ ਰਿਹਾ ਹੈ। ਵਾਤਾਵਰਨ ਖਰਾਬ ਹੋਣ ਦੇ ਨਾਲ ਨਾਲ ਧਰਤੀ ਨੂੰ ਵੀ ਕਾਫੀ ਨੁਕਸਾਨ ਪਹੁੰਚ ਰਿਹਾ, ਕਿਉਂਕਿ ਮਿੱਟੀ ਖੁਰਦੀ ਜਾ ਰਹੀ ਹੈ। ਜੇ ਰੁੱਖ ਲੱਗੇ ਹੋਣਗੇ ਤਾਂ ਮਿੱਟੀ ਬਜਵੀਂ ਰਹੂਗੀ। ਇਸ ਲਈ ਹਮੇਸ਼ਾ ਹੀ ਰੁੱਖ ਲਾਉਣ ਦੀ ਜਿਹੜੀ ਪ੍ਰੇਰਨਾ ਇਹ ਸਾਨੂੰ ਗੁਰੂ ਸਾਹਿਬ ਨੇ ਵੀ ਕਿਹਾ ਹੈ। ਗੁਰਦੁਆਰਿਆਂ ਵਿੱਚ ਜਿਹੜੇ ਬਾਬੇ ਕਥਾ ਕਰਦੇ ਹਨ, ਉਹਨਾਂ ਨੂੰ ਵੀ ਕਹਿਣਾ ਚਾਹੀਦਾ ਵੀ ਸੰਗਤ ਨੂੰ ਰੁੱਖ ਲਾਉਣੇ ਚਾਹੀਦੇ ਆ। ਹੋਰ ਵੀ ਜਿਹੜੇ ਸੁਸਾਇਟੀ ਆ, ਸੋਸ਼ਲ ਅਦਾਰੇ ਆ, ਉੱਥੇ ਰੁੱਖ ਵੰਡਣੇ ਚਾਹੀਦੇ ਆ, ਤਾਂ ਜੋ ਜਿਹੜੇ ਰੁੱਖਾਂ ਨਾਲ ਅਸੀਂ ਆਪਣਾ ਵਾਤਾਵਰਨ ਸਹੀ ਕਰ ਸਕੀਏ। ਆਪਣਾ ਜਿਹੜਾ ਵਾਤਾਵਰਨ ਇਹ ਬਹੁਤ ਦੂਸ਼ਿਤ ਹੋ ਚੁੱਕਾ ਹੈ। ਆਉਣ ਵਾਲੇ ਦਸਾਂ ਵੀਹਾਂ ਸਾਲਾਂ ਨੂੰ ਸਾਨੂੰ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਉਹ ਹੋ ਜਾਣਗੀਆਂ, ਕਿਉਂਕਿ ਆਕਸੀਜਨ ਦੀ ਮਾਤਰਾ ਬਹੁਤ ਹੀ ਜ਼ਿਆਦਾ ਘੱਟ ਚੁੱਕੀ ਹੈ ਧਰਤੀ 'ਤੇ। ਆਉਣ ਵਾਲੇ ਸਮੇਂ ਵਿੱਚ ਸਾਨੂੰ ਇਸ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ ਰੁੱਖਾਂ ਦੀ ਗਿਣਤੀ ਵਿੱਚ ਵਾਧਾ ਕਰਨਾ ਚਾਹੀਦਾ। ਬੋਹੜ ਜਿਹੜਾ ਬਹੁਤ ਜ਼ਿਆਦਾ ਆਕਸੀਜਨ ਦਿੰਦਾ, ਪਿੱਪਲ ਬਹੁਤ ਜ਼ਿਆਦਾ ਆਕਸੀਜਨ ਦਿੰਦਾ, ਇਹੋ ਜਿਹੇ ਰੁੱਖ ਸਾਨੂੰ ਲਾਉਣੇ ਚਾਹੀਦੇ ਨੇ। ਵੀਰ ਰਵਨੀਤ ਸਿੰਘ ਕੁਛ ਬੋਲਣਾ ਚਾਹਵੇ ਤੇ ਬੋਲ ਸਕਦਾ ਹੈ।
ਜਿੱਦਾਂ ਰਾਣੇ ਵੀਰ ਨੇ ਬਹੁਤ ਸੋਹਣਾ ਦੱਸਿਆ, ਰੁੱਖ ਦਾ ਇੱਕ ਇਹ ਵੱਡੀ ਹੈ ਵੀ ਰੁੱਖ ਜਦੋਂ ਇੱਧਰ ਆਪਣਾ ਇੰਗਲੈਂਡ ਚੱਲ ਜਾਓ ਤੁਸੀਂ, ਯੂਕੇ ਚੱਲ ਜਾਓ, ਲੰਡਨ ਚੱਲ ਜਾਓ, ਉੱਥੇ ਫਰਨੀ ਇਹ ਆਪਣਾ ਲੱਕੜ ਦੇ ਘਰ ਬਣ ਰਹੇ ਹੁੰਦੇ ਨੇ, ਨਾ ਤਾਂ ਸਿਉਂਕ ਪੈਂਦੀ। ਲੱਕੜ ਦਾ ਘਰ ਸੌ ਦੋ ਸੌ ਸਾਲ ਮਿਆਦ ਹੋ ਜਾਂਦੀ। ਚਲੋ ਇੱਟਾਂ ਦੇ ਬੰਦਾ ਕਈਆਂ ਦੀ ਸਲਾਹ ਸਲਾਹ ਪੈ ਗਈ, ਕਈ ਫਰਨੀ ਫਰਨੀਚਰ ਬਣਦਾ, ਵੇਖੋ ਕਿੰਨੇ ਟੇਬਲ ਬਣਦੇ ਹੈਂ। ਲੱਕੜ ਦਾ ਬਹੁਤ ਬੈਨੀਫਿਟ ਆ। ਇੱਕ ਤਾਂ ਟੇਬਲ ਫਰਨੀਚਰ ਬਣਦੇ, ਸੋਫੇ ਬਣਦੇ ਹੈ ਨਾ, ਲੱਕੜ ਦੇ ਘਰ ਬਣ ਰਹੇ ਯੂਕੇ 'ਚ। ਹੁਣ ਆਪਣੇ ਵੀ ਇੱਧਰ ਜੰਮੂ ਕਸ਼ਮੀਰ ਚੱਲ ਜਾਓ ਤੁਸੀਂ, ਜੰਮੂ ਕਸ਼ਮੀਰ 'ਚ ਜਿਹੜੀ ਲੱਕੜ ਆ ਨਾ, ਉਹਨੂੰ ਬਰਫ਼ ਪਿਘਲਾ ਨਹੀਂ ਸਕਦੀ। ਵੇਖੋ ਜੰਮੂ ਕਸ਼ਮੀਰ 'ਚ ਲੱਕੜਾਂ ਦੇ ਘਰ ਬਣਦੇ ਆ। ਇੱਕ ਸਭ ਤੋਂ ਵੱਡਾ ਇਹ ਬੈਨੀਫਿਟ ਹੈ ਨਾ, ਲੱਕੜਾਂ ਦਾ ਫਰਨੀਚਰ ਹੋ ਗਿਆ। ਇੱਕ ਸਭ ਤੋਂ ਆਪਣੇ ਪੰਜਾਬੀ ਪਤਾ ਕੀ ਕਰਦੇ ਆ, ਚਲੋ ਕਹਿਣਾ ਨਹੀਂ ਚਾਹੀਦਾ, ਗੱਲਾਂ ਕੌੜੀਆਂ ਵਾ, ਹਜਮ ਕਰਨੀਆਂ ਪੈਣੀਆਂ, ਵੀ ਆਪਾਂ ਲੱਕੜਾਂ ਦੇ ਕੱਟੀ ਜਾ ਰਹੇ ਹਾਂ। ਜਿਹੜੀਆਂ ਸਰਕਾਰੀ ਆ ਜਿਹੜੀਆਂ ਟ੍ਰੇਨਾਂ ਟਰੂਨਾਂ ਦੇ ਲਾਗੇ ਜਿਹੜੀ ਸਰਕਾਰੀ ਜਗ੍ਹਾ 'ਚ ਲੱਕੜਾਂ ਟਾਹਲੀਆਂ ਟੂਲੀਆਂ ਕੱਟ ਕੇ ਨਾ ਆਪਣੇ ਬੰਦੇ ਬਾਲਣ। ਚਲੋ ਸਿਆਲ 'ਚ ਮੰਨਦੇ ਹਾਂ ਵੀ ਲੱਕੜ ਦੀ ਜ਼ਰੂਰਤ ਆ, ਪਰ ਲੱਕੜ ਉੱਥੋਂ ਕੱਟੋ ਜਿੱਥੋਂ ਮਤਲਬ ਨੋਰਮਲ, ਜਿੱਥੇ ਜ਼ਿਆਦਾ, ਚਲੋ ਜੰਗਲ 'ਚੋਂ ਕੱਟ ਲਓ ਲੋਕ, ਉਹ ਵੀ ਚਲੋ ਨਿਗ ਨਿਗਮ ਦਾ ਹੁੰਦਾ ਵਾ, ਨਹਿਰੀ ਵਿਭਾਗ ਹੁੰਦਾ। ਆਪਣੇ ਪੰਜਾਬੀ ਲੋਕ ਥੋੜ੍ਹੇ ਕਿਰਪਾ ਕਰਨ ਵੀ ਥੋੜ੍ਹਾ ਲੱਕੜ ਨੂੰ ਘੱਟ ਕੱਟਣ, ਹੈ ਨਾ। ਉਹ ਇੱਕ ਰੁੱਖ ਦੇ ਸੌ ਸੁੱਖ, ਪੁਰਾਣੇ ਬਜ਼ੁਰਗਾਂ ਨੇ ਕਿਹਾ ਵਾ, ਹੈ ਨਾ, ਕਹਾਵਤ ਬਣੀ। ਇਸ ਕਰਕੇ ਲੱਕੜਾਂ ਨੂੰ ਘੱਟ ਕੱਟੋ, ਲੱਕੜਾਂ ਦੇ ਘਰ ਬਣਦੇ ਨੇ, ਫਰਨੀਚਰ ਬਣਦਾ ਵਾ, ਲੱਕੜਾਂ ਦਾ ਬੜਾ ਕੁਝ ਬਣ ਰਿਹਾ, ਹੈ ਨਾ। ਲੱਕੜਾਂ ਦੇ ਬਹੁਤ ਬਹੁਤ ਬੈਨੀਫਿਟ ਆ। ਬਾਕੀ ਦੱਸੋ ਰਾਣਾ।
ਕਿਉਂਕਿ ਵੀਰ ਜੀ, ਜਿਹੜਾ ਫਰਨੀਚਰ ਆ ਉਹ ਲੱਕੜਾਂ ਨੂੰ ਕੱਟ ਕੇ ਬਣਨਾ। ਜਿੰਨੀ ਲੱਕੜ ਕੱਟੀ ਜਾਊ, ਫਰਨੀਚਰ ਬਣੇ। ਫਰਨੀਚਰ ਨੇ ਆਪਾਂ ਨੂੰ ਕੀ ਦੇਣਾ? ਆਹ ਵੇਖੋ ਪਾਰਕ, ਇੱਥੇ ਕਿੰਨੇ ਰੁੱਖ ਲੱਗੇ ਆ। ਰੁੱਖਾਂ ਦਾ ਤੇ ਫਾਇਦਾ ਹੈ। ਹਰ ਗਰਮੀਆਂ 'ਚ ਕੋਈ ਹਰ ਇੱਕ ਬੰਦਾ ਇੱਕ ਰੁੱਖ ਲਾ ਕੇ ਉਹਦੀ ਪਾਲਣਾ ਕਰੇ, ਸਕੂਲ ਵਿੱਚ ਦੱਸਿਆ ਜਾਵੇ ਬੱਚਿਆਂ ਨੂੰ ਰੁੱਖਾਂ ਬਾਰੇ, ਤੇ ਕਿੰਨਾ ਫਾਇਦਾ ਹੋਊਗਾ। ਹੁਣ ਸਕੂਲ 'ਚ ਇੱਕ ਪੀਰੀਅਡ ਲਾਉਣਾ ਚਾਹੀਦਾ ਜਿੱਥੇ ਬੱਚਿਆਂ ਨੂੰ ਦੱਸਣਾ ਚਾਹੀਦਾ ਵੀ ਰੁੱਖ ਕਿਵੇਂ ਲਾਉਣੇ ਆ, ਰੁੱਖਾਂ ਦੀ ਕਿਵੇਂ ਸਾਂਭ ਸੰਭਾਲ ਕਰਨੀ ਆ, ਫੇਰ ਹੀ ਉਹ ਜਾ ਕੇ ਰੁੱਖਾਂ ਨੂੰ ਤਿਆਰ ਕਰਨਗੇ। ਹੁਣ ਚਾਈਨਾ ਦੇ ਵਿੱਚ ਇੱਕ ਪ੍ਰੋਜੈਕਟ ਆ ਵੀ ਉਹ ਸਕੂਲ 'ਚ ਬੱਚਿਆਂ ਨੂੰ ਦੱਸਦੇ ਆ ਵੀ ਰੁੱਖ ਕਿਵੇਂ ਤਿਆਰ ਕਰਨੇ ਆ, ਰੁੱਖਾਂ ਨੂੰ ਕਿੰਨਾ ਪਾਣੀ ਪਾਉਣਾ। ਉਹ ਬੱਚੇ ਰੁੱਖਾਂ ਨਾਲ ਪਿਆਰ ਕਰਨ ਲੱਗ ਪਏ ਆ। ਚਾਈਨਾ, ਪਾਕਿਸਤਾਨ 'ਚ ਬਹੁਤ ਰੁੱਖ ਆ, ਇੰਡੀਆ ਨਾਲੋਂ, ਪੰਜਾਬ ਨਾਲੋਂ ਜ਼ਿਆਦਾ ਰੁੱਖ ਪਾਕਿਸਤਾਨ 'ਚ ਹੀ ਲੱਗੇ ਹੋਏ ਨੇ। ਕਾਰਨ ਵੀ ਜੇ ਰੁੱਖ ਆਪਾਂ ਲਾਵਾਂਗੇ ਤਾਂ ਆਕਸੀਜਨ ਦਾ ਵਾਧਾ ਵਧੂਗਾ। ਹਰ ਚੀਜ਼ ਜਿਹੜੀ ਆਪਾਂ ਨੂੰ ਕੁਦਰਤ ਦੇ ਰਹੀ ਆ, ਆਪਾਂ ਜਾਣ ਬੁੱਝ ਕੇ ਰੁੱਖਾਂ ਨੂੰ ਵੱਢੀ ਜਾ ਰਹੇ ਹਾਂ ਲਾਲਚ ਨੂੰ। ਕਈ ਕਿਸਾਨ ਵੀਰ ਜਿਹੜੇ ਲਾਲਚ ਲਈ ਰੁੱਖ ਵੱਢ ਕੇ ਉਹਨੂੰ ਵੇਚ ਰਹੇ ਨੇ, ਜੋ ਬਹੁਤ ਗਲਤ ਗੱਲ ਆ, ਕਿਉਂਕਿ ਰੁੱਖ ਤਾਂ ਇੱਕ ਅਨਮੋਲ ਚੀਜ਼ ਆ, ਕੁਦਰਤ ਦਾ ਤੋਹਫਾ ਏ। ਹੁਣ ਰੁੱਖਾਂ ਨਾਲ ਹੀ ਜੀਵਨ, ਇਹ ਸਾਨੂੰ ਸਮਝਣਾ ਪਊਗਾ। ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਰੁੱਖਾਂ ਦੀ ਬਹੁਤ ਲੋੜ ਆ। ਘੱਟੋ ਘੱਟ ਨਹੀਂ ਤਾਂ ਮੈਂ ਜਾਪਦਾ ਵੀ ਪੰਜ ਛੇ ਕਰੋੜ ਰੁੱਖ ਜਿਹੜਾ ਪੰਜਾਬ 'ਚ ਚਾਹੀਦਾ ਹੈ, ਪਰ ਹੈ ਨਹੀਂ ਆ। ਜਦੋਂ ਮੁਹਿੰਮ ਚਾਲੂ ਕੀਤੀ ਸੀ ਬਾਬਿਆਂ ਨੇ ਤਾਂ ਦੁਆਬੇ ਇਲਾਕੇ 'ਚ ਬਹੁਤ ਸੰਘਣੇ ਰੁੱਖ ਹੋਏ ਸੀ, ਪਰ ਮਾਝੇ ਏਰੀਏ 'ਚ ਇੰਨੇ ਰੁੱਖ ਨਹੀਂ ਹੈਗੇ। ਤਾਂ ਕਰਕੇ ਗਰਮੀ ਦਾ ਤਾਪਮਾਨ ਦਿਨੋਂ ਦਿਨ ਵੱਧ ਰਿਹਾ ਹੈ, ਜੋ ਬਹੁਤ ਖਤਰਨਾਕ ਰੂਪ ਲੈ ਸਕਦਾ ਹੈ। ਸੋ ਮੈਂ ਚਾਹੁੰਦਾ ਵੀ ਜੇਕਰ ਵੀਰ ਰਵਨੀਤ ਸਿੰਘ ਕੁਝ ਹੋਰ ਦੱਸਣਾ ਚਾਹਵੇ ਇਸ ਚੀਜ਼ ਬਾਰੇ ਤਾਂ ਦੱਸ ਸਕਦਾ ਹੈ।
ਵੇਖੋ ਆਪਣੇ ਤਪੋਵਨ ਢੱਕੀ ਸਾਹਿਬ ਲੁਧਿਆਣੇ ਲਾਗੇ, ਉਹ ਵੇਖੋ ਜਾਨਵਰ, ਹਾਥੀ ਹੋ ਗਏ, ਮੋਰ ਹੋ ਗਏ, ਕਿੰਨਾ ਜੰਗਲ 'ਚ ਉਹਨਾਂ ਮੰਗਲ ਜੰਗਲ 'ਚ ਗੁਰਦੁਆਰੇ ਬਣਾਇਆ, ਕਿੱਡਾ ਵਧੀਆ ਹਾਂ ਸੇ ਸਫਾਈ ਸੇਵਾ ਕਰਦੇ। ਇੱਕ ਸਭ ਤੋਂ ਵੱਡਾ ਰੁੱਖ ਹੈ ਵੀ ਜੰਗਲ 'ਚ ਆਪਣੇ ਸ਼ੇਰ ਹੋ ਗਏ, ਹਿਰਨ ਹੋ ਗਏ, ਮੋਰ ਹੋ ਗਏ, ਉਹਨਾਂ ਦੇ ਆਲ੍ਹਣੇ, ਉਹਨਾਂ ਦੇ ਬੱਚੇ ਹੈ ਨਾ। ਉਹ ਜਦੋਂ ਆਪਾਂ ਆਪਾਂ ਜੰਗਲ ਨੂੰ ਅੱਗ ਲਾ ਦਿੰਦੇ, ਉਹ ਸਾਰਾ ਕੁਝ ਖਰਾਬ ਹੋ ਜਾਂਦਾ ਹੈ ਨਾ। ਉਹਨਾਂ ਦਾ ਪਰਿਵਾਰ, ਉਹਨਾਂ ਦੇ ਬੱਚਾ ਬੱਚੇ ਉੱਥੇ ਹੁੰਦੇ, ਆਲ੍ਹਣੇ ਪਾਏ ਹੁੰਦੇ ਜੰਗਲ 'ਚ, ਉਹ ਨਸ਼ਟ ਹੋ ਜਾਂਦੇ ਆ, ਜੀਵ ਜੰਤੂ ਮਾਰੇ ਜਾਂਦੇ ਹੈ ਨਾ। ਉਹ ਵੀ ਜੰਗਲਾਂ 'ਚ ਹੀ ਵਿਕਾਸ ਕਰਦੇ, ਜੰਗਲਾਂ 'ਚ ਹੀ ਉਹਨਾਂ ਘਰ ਬਣਾਏ ਹੁੰਦੇ, ਜੰਗਲਾਂ 'ਚ ਹੀ ਆਲ੍ਹਣੇ ਬਣਾਏ ਹੁੰਦੇ। ਵੇਖੋ ਉਹਨਾਂ ਦਾ ਘਰ ਉਹ ਆਪ ਜਿੱਦਾਂ ਆਪਾਂ ਨੂੰ ਘਰ ਨੂੰ ਘਰ ਬਖਸ਼ਿਆ ਮਹਾਰਾਜ, ਉਹਨਾਂ ਨੂੰ ਜੰਗਲ 'ਚ ਉਹਨਾਂ ਨੇ ਆਲ੍ਹਣੇ ਪਾਏ ਹੁੰਦੇ। ਸ਼ੇਰ, ਚੀਤਾ, ਬਘਿਆੜ, ਬਿੱਲੀ, ਇਹ ਸਾਰੇ ਉੱਥੇ ਹੀ ਰਹਿੰਦੇ, ਸੂਰ ਸਾਰ ਰਹਿੰਦੇ, ਉਹਨਾਂ ਦੇ ਘਰ ਹੁੰਦਾ ਜੰਗਲ 'ਚ। ਉਦੋਂ ਜਦੋਂ ਆਪਾਂ ਅੱਗ ਲਾ ਦਈਏ, ਉਹ ਜੰਗਲ ਵੀ ਨਸ਼ਟ ਹੋ ਜਾਂਦਾ, ਪੇੜ ਪੌਦੇ ਵੀ ਮਰ ਜਾਂਦੇ ਆ, ਜੀਵ ਜੰਤੂ ਵੀ ਜੀਵ ਜੰਤੂ ਵੀ ਖਰਾਬ ਹੋ ਜਾਂਦੇ ਆ। ਇਸ ਕਰਕੇ ਆਪਾਂ ਜੰਗਲਾਂ ਨੂੰ ਅੱਗ ਨਾ ਲਾਓ, ਕਿਰਪਾ ਕਰਕੇ ਬੇਨਤੀ। ਬਾਕੀ ਰਾਣਾ ਵੀ।
ਕਿਉਂਕਿ ਵੀਰ ਜੀ, ਜਿਵੇਂ ਰੁੱਖਾਂ ਦੇ ਨਾਲ ਹੀ ਜੀਵਨ ਹੈ, ਆਪਾਂ ਪਹਿਲਾਂ ਵੀ ਗੱਲ ਕਰ ਸਕਦੇ ਹਾਂ। ਹੁਣ ਆਪਾਂ ਕਹਿੰਦੇ ਵੀ ਐਂਡ ਵਿੱਚ ਇਹੋ ਕਰੀਏ ਵੀ ਹਰ ਭੈਣ ਭਰਾ ਜਿਹੜਾ ਰੁੱਖ ਲਾਵੇ, ਹਰ ਘਰ ਵਿੱਚ ਬੂਟੇ ਲੱਗਣ, ਆਕਸੀਜਨ ਦੀ ਮਾਤਰਾ ਵਧੇ, ਜਿਹਦੇ ਨਾਲ ਆਪਾਂ ਨੂੰ ਗਰਮੀ ਦੇ ਮੌਸਮ ਵਿੱਚ ਕੋਈ ਵੀ ਜ਼ਿਆਦਾ ਮੁਸ਼ਕਲ ਨਾ ਆ ਸਕੇ। ਸੋ ਵੀਡੀਓ the and ਕਰਦੇ ਹਾਂ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।